ਸਤਿ ਸ਼੍ਰੀ ਅਕਾਲ ਜੀ। ਇੱਕ ਵਲੌਗ the and ਕਰਕੇ ਦੂਸਰਾ ਆਪਾਂ ਜਦੇ ਸ਼ੁਰੂ ਕਰ ਦਿੱਤਾ। ਹੁਣੇ ਹੁਣੇ ਖੇਤਾਂ ਦੇ ਵਿੱਚੋਂ ਘੁੰਮ ਕੇ ਆ ਕੇ ਸਿੱਧਾ ਮੇਰੀ ਐਂਟਰੀ ਹੋ ਗਈ ਹੈ ਕਿਚਨ ਦੇ ਵਿੱਚ ਤੇ ਸ਼ੁਰੂ ਕਰ ਦਿੱਤੀ ਹੈ ਆਪਾਂ ਸਬਜ਼ੀ ਬਣਾਉਣੀ, ਕਿਉਂਕਿ ਕਿਉਂਕਿ ਟਾਈਮ ਜਿਹੜਾ ਹੈ ਨਾ ਉਹ ਬਹੁਤ ਹੋ ਚੁੱਕਾ ਹੈ, ਟਾਈਮ ਸੱਤ ਵੱਜ ਚੁੱਕੇ ਆ ਤੇ ਮੈਨੂੰ ਦੋ ਤਿੰਨ ਸਬਜ਼ੀਆਂ ਬਣਾਉਣੀਆਂ, ਉਹਦੇ ਵਿੱਚ ਮੈਨੂੰ ਹੋਰ ਵੀ ਜ਼ਿਆਦਾ ਜਿਹੜਾ ਆ ਮਤਲਬ ਕਿ ਟਾਈਮ ਲੱਗ ਜਾਊਗਾ, ਕਿਉਂਕਿ ਘਰੇ ਆਏ ਹੋਏ ਆ ਦੀਦੀ ਹੁਣੀ। ਤੇ ਇਸ ਕਰਕੇ ਫਿਰ ਮੈਂ ਸਿੱਧਾ ਪਹਿਲਾਂ ਦੀਦੀ ਹੁਣੀ ਕਹਿੰਦੇ ਵੀ ਹੁਣ ਮੌਸਮ ਜਿਹੜਾ ਆ ਬਹੁਤ ਉਹ ਆ, ਹਵਾ ਚੱਲ ਰਹੀ ਆ, ਬੱਦਲ ਬਹੁਤ ਆ, ਚਲੋ ਪਹਿਲਾਂ ਖੇਤਾਂ ਵੱਲ ਗੇੜਾ ਕੱਢ ਕੇ ਆਉਂਦੇ ਹਾਂ। ਖੇਤਾਂ ਵੱਲ ਗੇੜਾ ਕੱਢਣ ਚੱਲ ਗਏ, ਉੱਥੇ ਹੱਸਦੇ ਖੇਡਦੇ ਮਸਤੀ ਕਰਦੇ ਟਾਈਮ ਲੱਗ ਗਿਆ ਤੇ ਹੁਣ ਟਾਈਮ ਹੋ ਚੁੱਕਾ ਆ ਸੱਤ, ਬਾਹਰ ਹਨੇਰਾ ਹੋ ਚੁੱਕਾ ਆ ਤੇ ਕੋਈ ਕੋਈ ਕਿਣੀ ਵੀ ਗਿਰਦੀ ਆ। ਤੇ ਇੱਧਰ ਆਉਂਦੇ ਹੀ ਜਿਹੜਾ ਫਿਰ ਮੈਂ ਰਸੋਈ ਦੇ ਵਿੱਚ ਸ਼ੁਰੂ ਕਰਤਾ ਸੀ ਆਪਣਾ ਕੰਮ। ਮੈਂ ਕਿਹਾ ਤੁਸੀਂ ਬੈਠੋ ਹੁਣ, ਤੁਸੀਂ ਬੈਠ ਕੇ ਰੈਸਟ ਕਰੋ, ਗੱਲਾਂ ਕਰੋ ਤੇ ਮੈਂ ਲੱਗਦੀ ਹਾਂ ਹੁਣ ਸਬਜ਼ੀ ਬਣਾਉਣ। ਤੇ ਇੱਧਰ ਲਾਉਣਾ ਸ਼ੁਰੂ ਕਰ ਦਿੱਤਾ ਸੀ ਜੀ ਮੈਂ ਤੜਕਾ ਕੱਦੂ ਨੂੰ, ਕੱਦੂ ਦੀ ਸਬਜ਼ੀ ਤੇ ਇੱਕ ਬਣਾਵਾਂਗੇ ਆਪਾਂ ਸ਼ਾਹੀ ਪਨੀਰ ਤੇ ਰਾਇਤਾ, ਜੀਰੇ ਵਾਲੇ ਰਾਈਸ ਬਣਾਵਾਂਗੇ। ਤੇ ਇਸ ਕਰਕੇ ਥੋੜ੍ਹਾ ਜਿਹਾ ਅੱਜ ਮੈਨੂੰ ਕੰਮ ਜ਼ਿਆਦਾ ਆ। ਕਿਚਨ ਮੇਰੀ ਦੇਖੋ ਤੁਸੀਂ ਕਿਵੇਂ ਖਿਲਰੀ ਪਈ ਹੈ। ਇੱਕ ਦਿਨ ਘਰੋਂ ਬਾਹਰ ਜਾਓ ਤਾਂ ਕੰਮ ਹੀ ਲੋਟ ਨਹੀਂ ਆਉਂਦੇ ਹੈਗੇ। ਇੱਕ ਦਿਨ ਕਿਤੇ ਜਾ ਆਓ ਹੈ ਨਾ, ਥੋੜ੍ਹੀ ਦੇਰ ਵਾਸਤੇ ਭਾਵੇਂ ਘੰਟੇ ਵਾਸਤੇ ਘਰੋਂ ਬਾਹਰ ਜਾ ਆਓ, ਆ ਕੇ ਜਿਹੜੇ ਆ ਨਾ ਮੇਰੇ ਤੋਂ ਤਾਂ ਕੰਮ ਹੀ ਨਹੀਂ ਸਮੇਟ ਹੁੰਦੇ ਹੈਗੇ। ਤੇ ਫਿਰ ਵਿੱਚ ਦੀਦੀ ਹੁਣੀ ਆ ਗਏ ਸੀ, ਇਸ ਕਰਕੇ ਥੋੜ੍ਹਾ ਜਿਹਾ ਕਿਚਨ ਮੇਰੀ ਮੈਸੀ ਹੈ, ਕਿਉਂਕਿ ਦੀਦੀ ਉਹਨਾਂ ਨਾਲ ਬਹਿ ਕੇ ਗੱਲਾਂ ਮਾਰਨ ਲੱਗ ਗਏ ਸੀਗੇ। ਸ਼ੇਕ ਵਗੈਰਾ ਪੀਤਾ, ਮੈਂਗੋ ਸ਼ੇਕ ਪੀ ਕੇ ਗੱਲਾਂ ਮਾਰੀਆਂ, ਜਦੇ ਫਿਰ ਗੱਲਾਂ ਮਾਰਦੇ ਮਾਰਦੇ ਖੇਤਾਂ ਵੱਲ ਜਾਣ ਦੀ ਪਲੈਨਿੰਗ ਹੋ ਗਈ। ਫਿਰ ਅਸੀਂ ਸਾਰੇ ਜਣੇ ਖੇਤਾਂ ਵੱਲ ਚਲੇ ਗਏ ਤੇ ਹੁਣ ਆਉਂਦੇ ਹੀ ਫਿਰ ਮੇਰਾ ਕਿਚਨ ਦੀ ਡਿਊਟੀ ਲੱਗ ਚੁੱਕੀ ਸੀ ਤੇ ਮੈਂ ਸ਼ੁਰੂ ਕਰਤੀ ਸੀ ਕੱਦੂ ਦੀ ਸਬਜ਼ੀ ਨੂੰ ਤੜਕਾ ਲਗਾਉਣਾ। ਤੇ ਇੱਧਰ ਕੱਦੂ ਦੀ ਸਬਜ਼ੀ ਨੂੰ ਆਪਣਾ ਤੜਕਾ ਜਿਹੜਾ ਹੈ ਆਲਮੋਸਟ ਲੱਗ ਚੁੱਕਾ ਆ ਤੇ ਨਾਲ ਹੀ ਸ਼ੁਰੂ ਕਰ ਦਿੱਤਾ ਹੈ ਹੁਣ ਆਪਾਂ ਦੂਸਰੀ ਸਬਜ਼ੀ ਦੀ ਤਿਆਰੀ ਹੈ ਨਾ। ਲਸਣ ਪਿਆਜ਼ ਵਗੈਰਾ ਸਾਰਾ ਕੁਝ ਮੇਰੇ ਕੋਲ ਡਨ ਪਿਆ ਸੀਗਾ। ਦੋਨੋਂ ਸਬਜ਼ੀਆਂ ਦਾ ਜਿਹੜਾ ਮੈਂ ਪਹਿਲੇ ਕੱਟ ਕੇ ਸਮਾਨ ਜਿਹੜਾ ਹੈ ਉਹ ਰੈਡੀ ਕਰਕੇ ਗਈ ਸੀ ਬਾੜੇ ਨੂੰ, ਲਸਣ ਵਗੈਰਾ ਛਿੱਲ ਕੇ, ਤੇ ਫਿਰ ਬਸ ਆ ਕੇ ਤੜਕੇ ਵਗੈਰਾ ਹੀ ਲਗਾਉਣੇ ਸੀ। ਸ਼ਾਹੀ ਪਨੀਰ ਨੂੰ ਵੈਸੇ ਵੀ ਟਾਈਮ ਨਹੀਂ ਲੱਗਦਾ, ਕੱਦੂ ਨੂੰ ਵੀ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਅੱਜ ਕੱਲ੍ਹ ਦੇ ਸਬਜ਼ੀ ਜਿਹੜੀ ਹਰੀ ਸਬਜ਼ੀ ਹੈ ਬਹੁਤ ਜਲਦੀ ਜਿਹੜੀ ਹੈ ਰਿੱਝ ਜਾਂਦੀ ਹੈ, ਬਣ ਜਾਂਦੀ ਹੈ ਨਾ। ਤੇ ਇੱਧਰ ਮੇਰਾ ਮਸਾਲਾ ਵਗੈਰਾ ਤਿਆਰ ਆ, ਜੀਰਾ ਵਗੈਰਾ ਪਾ ਕੇ ਤੇ ਇਹ ਆਪਾਂ ਬਣਾਇਆ ਹੋਇਆ ਲਸਣ ਅਦਰਕ ਦਾ ਪੇਸਟ, ਲਸਣ ਅਦਰਕ ਪਿਆਜ਼ ਦਾ ਪੇਸਟ। ਤੇ ਇਹਨੂੰ ਹੁਣ ਆਪਾਂ ਜਿਹੜਾ ਹੈ ਰੋਸਟ ਕਰਾਂਗੇ, ਭੁੰਨਾਂਗੇ ਤੇ ਨਾਲ ਦੀ ਨਾਲ ਮੈਂ ਹੋਰ ਕੰਮ ਕਰੂੰਗੀ, ਨਾਲ ਦੀ ਨਾਲ ਇਹ ਸਬਜ਼ੀਆਂ ਬਣਾਉਂਗੀ ਹੈ ਨਾ। ਕਿਉਂਕਿ ਜਦੋਂ ਵੀ ਘਰੇ ਕੋਈ ਆਉਂਦਾ ਹੈ ਕੰਮ ਵੀ ਵੱਧ ਜਾਂਦਾ ਹੈ, ਫਿਰ ਇਹ ਵੀ ਹੁੰਦਾ ਵੀ ਕੰਮ ਨਿਬੇੜ ਕੇ ਆਪਾਂ ਬਹਿ ਕੇ ਗੱਲਾਂ ਮਾਰੀਏ ਹੈ ਨਾ। ਕਾਫੀ ਦੇਰ ਬਾਅਦ ਜਿੱਦਾਂ ਭੈਣ ਭਰਾ ਕੋਲ ਇਕੱਠੇ ਹੋ ਕੇ ਬਹਿ ਹੁੰਦਾ ਆ, ਇਕੱਠੇ ਹੋ ਹੁੰਦਾ ਆ। ਤੇ ਇੱਧਰ ਹਰੀਆਂ ਮਿਰਚਾਂ ਤੇ ਟਮਾਟਰ ਦੀ ਵੀ ਪਿਊਰੀ ਮੈਂ ਨਾਲ ਦੀ ਨਾਲ ਜਿਹੜੀ ਹੈ ਰੈਡੀ ਕਰ ਲੂੰਗੀ। ਤੇ ਇੱਕ ਸਾਈਡ ਆਪਣੀ ਕੱਦੂ ਦੀ ਸਬਜ਼ੀ ਬਣ ਰਹੀ ਆ।
ਮਤਲਬ ਕਿ ਆਪਾਂ ਆਪਣੇ ਆਪ ਨੂੰ ਹੁਣ ਵਿਹਲੇ ਨਹੀਂ ਰਹਿਣ ਦੇਣਾ ਕਿਚਨ 'ਚ ਜਿੰਨੀ ਦੇਰ ਖੜਾਂਗੇ। ਹੁਣ ਮਤਲਬ ਕਿ ਸਾਰਾ ਕੰਮ ਨਿਬੇੜ ਕੇ ਹੀ ਮੈਂ ਬਾਹਰ ਨਿਕਲੂੰਗੀ ਕਿਚਨ ਦਾ। ਅਤੇ ਹੁਣ ਆਪਾਂ ਚਲਾਵਾਂਗੇ ਤੇਜ਼ ਤੇਜ਼ ਹੱਥ, ਕਿਉਂਕਿ ਇਸ ਟਾਈਮ ਨਾ ਥੋੜ੍ਹੀ ਜਿਹੀ ਜਲਦੀ ਹੋ ਜਾਂਦੀ ਹੈ ਕੰਮ ਨਿਬੇੜਨੇ ਦੀ। ਇਹ ਹੁੰਦਾ ਵੀ ਕੰਮ ਨਿਬੇੜੋ, ਨਿਬੇੜ ਕੇ ਬੈਠ ਕੇ ਗੱਲਾਂ ਕਰੋ, ਹੈ ਨਾ, ਸਾਰੇ ਜਣੇ ਇਕੱਠੇ ਹੋ ਕੇ। ਫਿਰ ਇੱਕ ਜਣਾ ਰਸੋਈ 'ਚ ਹੋਵੇ, ਬਾਕੀ ਸਾਰੇ ਜਣੇ ਬਾਹਰ ਗੱਲਾਂ ਕਰਦੇ ਹੋਣ, ਫਿਰ ਮਨ ਉਤਾਵਲਾ ਜਿਹਾ ਰਹਿੰਦਾ ਵੀ ਅਸੀਂ ਵੀ ਛੇਤੀ ਛੇਤੀ ਜਾ ਕੇ ਵਿੱਚ ਬਹਿ ਕੇ ਸੁਣੀਏ, ਨਾਲੇ ਕਹੀਏ ਕਿਹੜੀ ਗੱਲ ਹੋ ਰਹੀ ਹੈ, ਹੈ ਨਾ। ਅਤੇ ਬਾਹਰ ਦੀਦੀ ਹੁਣੀ ਲੱਗੇ ਹੋਏ ਸੀ ਵਿਹੜੇ ਦੇ ਵਿੱਚ ਬਹਿ ਕੇ ਗੱਲਾਂ ਕਰਨ, ਕਿਉਂਕਿ ਬਾਰਿਸ਼ ਹੁਣ ਹਟ ਗਈ ਸੀਗੀ ਅਤੇ ਹਵਾ ਅਤੇ ਮੌਸਮ ਵਧੀਆ ਸੀਗਾ ਬਾਹਰ, ਪਰ ਮੱਛਰ ਵੀ ਉਨਾ ਹੀ ਸੀ ਅੱਜ, ਮੱਛਰ ਵੀ ਬਹੁਤ ਜ਼ਿਆਦਾ ਸੀ। ਇੱਧਰ ਬਿੱਟੂ ਆ ਕੇ ਕਹਿੰਦੇ, ਲੋ ਮੈਂ ਤੇਰੀ ਹੈਲਪ ਕਰਵਾ ਦਿੰਦਾ ਆ। ਮੈਂ ਕਿਹਾ, ਹੋਰ ਨੇਕੀ ਔਰ ਪੂਛ ਪੂਛ। ਅਤੇ ਇੱਧਰ ਇਹ ਲੱਗ ਗਏ ਸੀਗੇ ਤੜਕਾ ਭੁੰਨਣ, ਮੈਂ ਲੱਗ ਗਈ ਸੀ ਹੋਰ ਖਿਲਾਰੇ ਵਗੈਰਾ ਸਾਂਭਣ ਨਾਲ ਦੀ ਨਾਲ, ਕਿਉਂਕਿ ਮਸਾਲੇ ਵਿੱਚ ਇਹ ਹੁੰਦਾ ਵੀ ਕੜਛੀ ਚੱਲੀ ਜਾਵੇ ਨਾ ਤਾਂ ਜਿਹੜਾ ਪਿਆਜ਼ ਵਗੈਰਾ ਹੈ ਉਹ ਨੀਚੇ ਨਹੀਂ ਲੱਗਦੇ, ਕਿਉਂਕਿ ਇਹਦੇ ਵਿੱਚ ਮੈਂ ਓਇਲ ਵਗੈਰਾ ਘੱਟ ਹੀ ਪਾਇਆ ਸੀ, ਕਿਉਂਕਿ ਇਹਦੇ ਵਿੱਚ ਪਾਵਾਂਗੇ ਆਪਾਂ ਮਲਾਈ, ਮਲਾਈ ਜਿਹੜਾ ਆ ਉਹ ਘੀ ਛੱਡ ਦਿੰਦੀ ਆ, ਫਿਰ ਉਹਦੇ ਨਾਲ ਜ਼ਿਆਦਾ ਓਇਲੀ ਓਇਲੀ ਸਬਜ਼ੀ ਹੋ ਜੂਗੀ। ਅਤੇ ਇੱਧਰ ਤਕਰੀਬਨ ਤਕਰੀਬਨ ਮੇਰੀ ਕੱਦੂ ਦੀ ਸਬਜ਼ੀ ਵੀ ਜਿਹੜੀ ਆ ਹੋ ਗਈ ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ। ਅਤੇ ਦੂਸਰਾ ਮਸਾਲਾ ਵੀ ਤਕਰੀਬਨ ਆਪਣਾ ਰੈਡੀ ਹੋਣ ਵਾਲਾ ਆ। ਮਤਲਬ ਇਹ ਵਾਲਾ ਮਸਾਲਾ ਮੈਂ ਬਹੁਤ ਡਰਾਈ ਡਰਾਈ ਰੱਖਿਆ ਆ, ਤੁਸੀਂ ਦੇਖੋ ਬਿਲਕੁਲ ਓਇਲ ਇਹਦੇ ਵਿੱਚ ਪਤਾ ਨਹੀਂ ਲੱਗ ਰਿਹਾ, ਕਿਉਂਕਿ ਮਲਾਈ ਪਾਉਣ ਨਾਲ ਆਲਰੇਡੀ ਬਹੁਤ ਜ਼ਿਆਦਾ ਜਿਹੜਾ ਘੀ ਆ ਜਾਂਦਾ ਹੈ ਉੱਤੇ, ਤੇਲ ਆ ਜਾਂਦਾ ਹੈ, ਬਹੁਤ ਓਇਲੀ ਓਇਲੀ ਜਿਹੜੀ ਸਬਜ਼ੀ ਹੋ ਜਾਂਦੀ ਹੈ ਸ਼ਾਹੀ ਪਨੀਰ ਦੀ। ਅਤੇ ਇੱਧਰ ਤਕਰੀਬਨ ਮੇਰਾ ਮਸਾਲਾ ਹੋ ਚੁੱਕਾ ਹੈ, ਹੋ ਚੁੱਕਾ ਹੈ। ਨਾਲ ਹੀ ਫਿਰ ਮੈਂ ਕਿਚਨ ਵੀ ਕਲੀਨ ਕਰ ਰਹੀ ਹਾਂ। ਇੱਧਰ ਬਿੱਟੂ ਫੇਰ ਆ ਕੇ ਮੇਰੇ ਨਾਲ ਲੱਗ ਗਏ ਸੀਗੇ। ਮੈਂ ਕਿਹਾ ਚਲੋ ਜਾਨੂੰ ਮੈਂ ਕਿਚਨ ਕਲੀਨ ਕਰਾਂ, ਕਿਉਂਕਿ ਬਹੁਤ ਜ਼ਿਆਦਾ ਗੰਦੀ ਹੋਈ ਹੋਈ ਆ। ਕੰਮ ਕਰਨ ਨੂੰ ਜਿਹੜਾ ਹੈ ਮੇਰਾ ਮਨ ਨਹੀਂ ਕਰ ਰਿਹਾ ਕਿਚਨ ਦੇ ਵਿੱਚ ਇੰਨਾ ਖਲਾਰਾ ਦੇਖ ਕੇ, ਕਿਉਂਕਿ ਸੁੱਖ ਨਾਲ ਫੈਮਿਲੀ ਸੋਹਣੀ ਇਕੱਠੀ ਹੋ ਜਾਂਦੀ ਹੈ, ਬੱਚੇ ਸਾਡੇ ਇਕੱਠੇ ਹੋ ਕੇ ਸੋਹਣੀ ਖੱਪ ਪਾਉਂਦੇ ਆ ਨਾ। ਤਾਂ ਅੱਗੇ ਬੱਚਿਆਂ ਨੇ ਮੇਰੇ ਲਈ ਬਲੌਗ ਵੀ ਸ਼ੂਟ ਕੀਤਾ, ਉਹ ਵੀ ਅੱਗੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਦੇਖਿਓ ਤੁਸੀਂ ਕਿੱਦਾਂ ਉਹਨਾਂ ਨੇ ਡਾਈਨਿੰਗ ਟੇਬਲ ਸਜਾਇਆ ਆ ਅਤੇ ਨਾਲੇ ਹਾਸਾ ਮਜ਼ਾਕ ਚੱਲ ਰਿਹਾ ਹੈ ਸਾਡਾ, ਉਹ ਵੀ ਅੱਗੇ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਇੱਧਰ ਨਾਲ ਹੀ ਆਪਾਂ ਜਿਹੜਾ ਆ ਹੁਣ ਪਿਆਜ਼ ਵਗੈਰਾ ਹੋ ਗਏ ਆ, ਨਾਲ ਹੀ ਮੈਂ ਫਿਰ ਐਡ ਕਰ ਦੂੰਗੀ ਇਹਦੇ ਵਿੱਚ ਟਮਾਟਰ ਅਤੇ ਹਰੀਆਂ ਮਿਰਚਾਂ। ਅਤੇ ਨਾਲ ਹੀ ਇੱਧਰ ਜਿਹੜੇ ਆ ਮੈਂ ਰਾਈਸ ਉਹ ਵੀ ਭਿਗੋ ਕੇ ਰੱਖ ਦੇਵਾਂ, ਕਿਉਂਕਿ ਫਿਰ ਬਣਾਉਣ ਵਿੱਚ ਛੇਤੀ ਬਣ ਜਾਣਗੇ, ਨਹੀਂ ਤਾਂ ਫਿਰ ਥੋੜ੍ਹੇ ਜਿਹੇ ਨਾ ਉਹ ਰਹਿ ਜਾਂਦੇ, ਕੱਚੇ ਕੱਚੇ ਰਹਿ ਜਾਂਦੇ। ਇਹਨਾਂ ਨੂੰ ਭਿਓ ਕੇ ਰੱਖ ਦਿਓ ਇੰਡੀਆ ਗੇਟ ਨੂੰ ਅਤੇ ਫਿਰ ਬਹੁਤ ਸੋਹਣੇ ਫੁੱਲੇ ਫੁੱਲੇ ਜਿਹੜੇ ਆ ਇਹ ਰਾਈਸ ਬਣਦੇ ਆ। ਭਿਓ ਕੇ ਰੱਖ ਕੇ ਇੱਧਰ ਜਿਹੜਾ ਆ ਮੈਂ ਨਮਕ, ਮਿਰਚ, ਜਿਹੜੇ ਡਰਾਈ ਮਸਾਲੇ ਹੁੰਦੇ ਆ ਉਹ ਐਡ ਕਰੇ ਸੀਗੇ, ਹਲਦੀ, ਨਮਕ ਅਤੇ ਗਰਮ ਮਸਾਲਾ ਹੈ ਨਾ, ਕਿਉਂਕਿ ਹਰੀ ਮਿਰਚ ਪਾਈ ਆ, ਲਾਲ ਮਿਰਚ ਮੈਂ ਨਹੀਂ ਯੂਜ਼ ਕੀਤੀ ਹੈਗੀ। ਅਤੇ ਇਹਨੂੰ ਮਿਕਸ ਕਰਕੇ ਹੁਣ ਇਹਦੇ ਵਿੱਚ ਪਾ ਦਿੱਤਾ ਮੈਂ ਟਮਾਟਰ ਅਤੇ ਹਰੀਆਂ ਮਿਰਚਾਂ।
ਤੇ ਇਹਨੂੰ ਅੱਛੀ ਤਰ੍ਹਾਂ ਨਾਲ ਮਿਕਸ ਕਰਾਂਗੇ ਤੇ ਨਾਲ ਹੀ ਮੈਂ ਲੈ ਲੂੰਗੀ ਫਰੈਸ਼ ਮਲਾਈ ਤੇ ਉਹਨੂੰ ਫੈਂਟ ਲੂੰਗੀ ਅੱਛੀ ਤਰ੍ਹਾਂ। ਮੈਂ ਨਾ ਅੱਗੇ ਅਮੂਲ ਦੀ ਜਿਹੜੀ ਕਰੀਮ ਆ ਉਹ ਮੰਗਵਾ ਲੈਂਦੀ ਸੀਗੀ, ਉਹਦੇ ਨਾਲ ਅੱਛਾ ਟੇਸਟ ਆਉਂਦਾ। ਪਰ ਪਿੱਛੇ ਜਿਹੇ ਮੈਂ ਅਮੂਲ ਦੀ ਜਿਹੜੀ ਕਰੀਮ ਮੰਗਵਾਈ ਅਤੇ ਜਦੋਂ ਮੈਂ ਇੱਦਾਂ ਹੀ ਮਸਾਲਾ ਤਿਆਰ ਕਰਕੇ ਉਹ ਪਾਉਣ ਲੱਗੀ ਤਾਂ ਉਹਦੇ ਵਿੱਚੋਂ ਨਿਕਲੇ ਹੀ ਨਾ। ਮੈਂ ਜਦੋਂ ਦੇਖਿਆ ਵਿੱਚ ਤਾਂ ਉਹਦੇ ਵਿੱਚ ਉੱਲੀ ਲੱਗੀ ਹੋਈ, ਕਾਲੀ ਹੋਈ ਪਈ ਅਤੇ ਜੰਮੀ ਪਈ ਉਹਦੇ ਵਿੱਚ ਕਰੀਮ। ਅਤੇ ਉਸ ਤੋਂ ਬਾਅਦ ਜਿਹੜੀ ਆ ਮੈਂ ਨਹੀਂ ਮੰਗਵਾਈ ਹੈਗੀ, ਜਦ ਕਿ ਫਿਰ ਮੈਂ ਡੇਟ ਚੈੱਕ ਕੀਤੀ, ਡੇਟ ਵੀ ਹੈਗੀ ਸੀਗੀ, ਡੇਟ ਵੀ ਹੈਗੀ ਸੀ, ਡੇਟ ਵੀ ਮੇਰੇ ਖਿਆਲ ਦੋ ਮਹੀਨਿਆਂ ਦੀ ਹੈਗੀ ਸੀ ਉਹਦੀ, ਤਾਂ ਫਿਰ ਵੀ ਉਹ ਇੱਦਾਂ ਜੰਮੀ ਹੋਈ ਨਿਕਲੀ। ਉਸ ਤੋਂ ਬਾਅਦ ਜਿਹੜਾ ਆ ਮੈਂ ਕਦੇ ਵੀ ਜਿਹੜੀ ਕਰੀਮ ਨਹੀਂ ਮੰਗਵਾਈ ਹੈਗੀ, ਮੈਂ ਘਰ ਦੀ ਜਿਹੜੀ ਮਲਾਈ ਆ ਉਹ ਯੂਜ਼ ਕਰ ਲੈਂਦੀ ਹਾਂ, ਕਿਉਂਕਿ ਉਹਦੇ ਨਾਲ ਜ਼ਿਆਦਾ ਵਧੀਆ ਬਣਦਾ। ਮੈਨੂੰ ਲੱਗਦਾ ਵੀ ਮਲਾਈ ਨਾਲ ਜ਼ਿਆਦਾ ਅੱਛਾ ਬਣਦਾ ਆ। ਇਹਨੂੰ ਅੱਛੀ ਤਰ੍ਹਾਂ ਨਾਲ ਫੈਂਟ ਕੇ ਮਲਾਈ ਨੂੰ ਯੂਜ਼ ਕਰੋ ਤਾਂ ਵਧੀਆ ਲੱਗਦਾ ਆ, ਮਤਲਬ ਵਧੀਆ ਟੇਸਟ ਆਉਂਦਾ ਆ ਸ਼ਾਹੀ ਪਨੀਰ ਦਾ। ਔਰ ਸਿੰਪਲ ਜਿਹੇ ਤਰੀਕੇ ਨਾਲ ਸ਼ਾਹੀ ਪਨੀਰ ਬਣਾਇਆ ਹੈ ਮੈਂ, ਕੁਛ ਤਾਮ ਝਾਮ ਜਿਹੜਾ ਨਹੀਂ ਕੀਤਾ ਕਿਉਂਕਿ ਟਾਈਮ ਪਹਿਲੇ ਬਹੁਤ ਜ਼ਿਆਦਾ ਹੋ ਚੁੱਕਾ ਸੀ। ਇੱਕ ਅੱਜ ਮੈਨੂੰ ਕੋਲਡ ਇੰਨਾ ਆ ਅਤੇ ਗਲਾ ਵੀ ਮੇਰਾ ਬਹੁਤ ਜ਼ਿਆਦਾ ਖਰਾਬ ਆ। ਜਦੋਂ ਮੈਂ ਵਾਇਸ ਓਵਰ ਦੇ ਰਹੀ ਹਾਂ, ਗਲਾ ਬਹੁਤ ਜ਼ਿਆਦਾ ਖਰਾਬ ਆ, ਕਿਉਂਕਿ ਹੁਣ ਤੂੜੀਆਂ ਬਣਨ ਲੱਗ ਗਈਆਂ। ਤੂੜੀਆਂ ਦੀ ਜਿਹੜੀ ਮੈਨੂੰ ਬਹੁਤ ਮਤਲਬ ਕਿ ਐਲਰਜੀ ਹੈ, ਉਹਦੇ ਕਰਕੇ ਨਾ ਜ਼ੁਕਾਮ ਅਤੇ ਗਲਾ ਖਰਾਬ ਬਹੁਤ ਜ਼ਿਆਦਾ ਹੋਇਆ ਹੋਇਆ ਹੈ, ਬਹੁਤ ਜ਼ਿਆਦਾ ਗਲੇ ਦੇ ਵਿੱਚ ਪੇਨ ਵੀ ਆ। ਅਤੇ ਇੱਧਰ ਮੇਰੇ ਕੋਲ ਜਿਹੜੀ ਵੀਡੀਓ ਬਣੀ ਪਈ ਸੀ, ਇਹਨੂੰ ਐਡਿਟ ਕਰਨ ਵਾਲੀ ਰਹਿੰਦੀ ਸੀ। ਮੈਂ ਕਿਹਾ ਚਲੋ ਹੁਣ ਉਹ ਵੀ ਬੈਠ ਕੇ ਐਡਿਟ ਜਿਹੜੀ ਆ ਮੈਂ ਕਰ ਲਵਾਂ, ਹੈ ਨਾ। ਅਤੇ ਇੱਧਰ ਹੁਣ ਇੱਕ ਸਾਈਡ ਆਪਾਂ ਧਰ ਦਿੱਤੇ ਆ ਰਾਈਸ, ਇਹਨਾਂ ਨੂੰ ਵੀ ਮੈਂ ਜੀਰੇ ਦਾ ਤੜਕਾ ਲਗਾ ਦਿੱਤਾ ਆ। ਅਤੇ ਇੱਕ ਸਾਈਡ ਆਪਣਾ ਮਸਾਲਾ ਹੋ ਰਿਹਾ ਹੈ, ਟਮਾਟਰ ਵਗੈਰਾ ਪੱਕ ਲੈਣ। ਟਮਾਟਰ ਪੱਕਣ ਨੂੰ ਬਹੁਤ ਟਾਈਮ ਲੱਗਦਾ ਅੱਜ ਕੱਲ੍ਹ ਸਬਜ਼ੀ ਦੇ ਵਿੱਚ, ਟਮਾਟਰ ਪੱਕਣ ਨੂੰ ਇੰਨੀ ਮਤਲਬ ਪਿਆਜ਼ ਪੱਕਣ ਨੂੰ ਟਾਈਮ ਨਹੀਂ ਲੱਗਦਾ ਜਿੰਨਾ ਟਮਾਟਰ ਪੱਕਣ ਨੂੰ ਟਾਈਮ ਲੱਗਦਾ ਹੈ। ਇੱਧਰ ਪਾ ਦਿੱਤੀ ਆਪਾਂ ਮਲਾਈ ਅਤੇ ਉੱਧਰ ਰੱਖ ਦਿੱਤੇ ਆਪਾਂ ਰਾਈਸ। ਅਤੇ ਤਕਰੀਬਨ ਆਪਣੀ ਸਬਜ਼ੀ ਹੁਣ ਇਹ ਵੀ ਪੰਜ ਦਸ ਮਿੰਟਾਂ 'ਚ ਰੈਡੀ ਹੋ ਜੂਗੀ, ਕਿਉਂਕਿ ਮਲਾਈ ਪਾ ਕੇ ਥੋੜ੍ਹਾ ਜਿਹਾ ਇਹਨੂੰ ਹਿਲਾ ਕੇ ਬੋਇਲ ਦਵਾ ਦਈਏ। ਉਸ ਤੋਂ ਬਾਅਦ ਫਿਰ ਇਹ ਹਲਕੇ ਸੇਕ 'ਤੇ ਮਤਲਬ ਕਿ ਰਿੱਝੀ ਜਾਊਗੀ। ਜਦ ਨੂੰ ਮੈਂ ਪਨੀਰ ਵਗੈਰਾ ਕੱਟ ਕੇ ਜਿਹੜਾ ਆ ਉਹ ਐਡ ਕਰ ਦੂੰਗੀ। ਅਤੇ ਬਹੁਤ ਟੇਸਟੀ ਬਣੀ ਸੀ ਸਬਜ਼ੀ, ਸਾਰਿਆਂ ਨੇ ਬਹੁਤ ਪਸੰਦ ਕੀਤੀ ਅਤੇ ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗੀ, ਕਿਉਂਕਿ ਜਦੋਂ ਘਰੇ ਕੋਈ ਆਵੇ ਕੁਛ ਸਪੈਸ਼ਲ ਬਣਾਓ ਤਾਂ ਵਧੀਆ ਲੱਗਦਾ ਹੈ, ਹੈ ਨਾ। ਅਤੇ ਆਪ ਨੂੰ ਵੀ ਖੁਸ਼ੀ ਹੁੰਦੀ ਹੈ ਅਤੇ ਭੈਣ ਭਰਾ ਨੂੰ ਵੀ ਖੁਸ਼ੀ ਹੁੰਦੀ ਹੈ ਵੀ ਹਾਂ ਸਾਡੇ ਆਏ 'ਤੇ ਮਤਲਬ ਕਿ ਸਾਡੇ ਭੈਣ ਭਰਾ ਸਾਨੂੰ ਰਿਸਪੈਕਟ ਦਿੰਦੇ ਆ, ਹੈ ਨਾ। ਖਾਣਾ ਤਾਂ ਆਪਾਂ ਵੀ ਨਾਲ ਹੁੰਦਾ, ਇੱਕ ਭੈਣ ਭਰਾ ਦਾ ਬਹਾਨਾ ਹੋ ਜਾਂਦਾ ਹੈ। ਅਤੇ ਇੱਧਰ ਪਨੀਰ ਵਗੈਰਾ ਵੀ ਮੈਂ ਕੱਢ ਲਿਆ ਸੀ ਅਤੇ ਜਦ ਨੂੰ ਮੇਰੀ ਗ੍ਰੇਵੀ ਉਹ ਹੋ ਰਹੀ ਆ ਅਤੇ ਜਦ ਨੂੰ ਮੈਂ ਪਨੀਰ ਵੀ ਕੱਟ ਕੇ ਇਹਦੇ ਵਿੱਚ ਐਡ ਕਰ ਦਿੰਦੀ ਹਾਂ।
ਤੇ ਦੇਖੋ ਪਨੀਰ ਐਡ ਕਰਕੇ ਹੁਣ ਥੋੜ੍ਹੀ ਦੇਰ ਸਬਜ਼ੀ ਨੂੰ ਹੋਰ ਰਝਾਵਾਂਗੇ ਤੇ ਸਬਜ਼ੀ ਆਪਣੀ ਜਿਹੜੀ ਆ ਸ਼ਾਹੀ ਪਨੀਰ ਦੀ ਰੈਡੀ ਆ, ਕੱਦੂ ਵੀ ਰੈਡੀ ਆ ਤੇ ਰਾਈਸ ਵੀ ਰੈਡੀ ਆ ਆਪਣੇ ਤੇ ਰਾਇਤਾ ਵੀ ਰੈਡੀ ਆ, ਹੈ ਨਾ। ਰਾਇਤਾ ਵੀ ਬਣਾਇਆ ਆਪਾਂ, ਰਾਇਤਾ ਵੀ ਰੈਡੀ ਆ ਤੇ ਸੈਲਡ ਵੀ ਬੱਚਿਆਂ ਨੇ ਕੱਟ ਦਿੱਤਾ।
ਹੌਲੀ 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 ਚਾਰ। ਭਾਂਡੇ ਭੰਨਣ ਲੱਗੀ ਆ, ਸੌਰੀ।
ਮੇਰੇ ਰੋਟੀ ਪਕਾਉਂਦੇ ਪਕਾਉਂਦੇ ਬੱਚਿਆਂ ਨੇ ਡਾਈਨਿੰਗ ਟੇਬਲ ਰੈਡੀ ਕਰਤਾ ਸੀ। ਅੱਗੇ ਜਿਹੜਾ ਬਲੌਗ ਸੀਗਾ ਬੱਚਿਆਂ ਨੇ ਬਣਾਇਆ ਸੀ ਤੇ ਮੈਨੂੰ ਬੜਾ ਹਾਸਾ ਆ ਰਿਹਾ ਸੀ ਦੇਖ ਕੇ, ਪਲੇਟਾਂ ਹੀ ਪਲੇਟਾਂ ਕਰ ਦਿੱਤੀਆਂ ਤੁਸੀਂ ਡਾਈਨਿੰਗ ਟੇਬਲ ਤੇ।
ਪਾਪਾ, ਕੈਸੇ ਬਣੀਆਂ ਸਬਜ਼ੀਆਂ?
ਇੱਕ ਨੰਬਰ। ਸ਼ਾਹੀ ਪਨੀਰ, ਰਾਇਤਾ,
ਹੈਂ?
ਅੱਜ ਤੂੰ ਆਪਣਾ ਰਜਾਇਆ ਨਹੀਂ ਲੈਣਾ।
ਕੱਦੂ, ਆਪਣੇ ਹਰਾ ਕੱਦੂ।
ਕਿਉਂ?
ਅੱਛਾ, ਹਲਵਾ ਕੱਦੂ।
ਲੋ ਜੀ, ਕਿਚਨ ਆਪਾਂ ਕਲੀਨ ਕਰਤੀ, ਸਾਰੇ ਜਣੇ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਪੈ ਚੁੱਕੇ ਆ ਤੇ ਇੱਧਰ ਮੇਰਾ ਕੰਮ ਜਿਹੜਾ ਕਿਚਨ ਦਾ ਹੁਣੇ ਜਸਟ ਖਤਮ ਹੋਇਆ, ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਹੋ ਚੁੱਕਾ ਆ।
Is out of network coverage area. Please.
Shimla ਮਿਰਚਾਂ ਦੇ ਬੂਟੇ ਵੀ ਲਿਆ ਦਿਓ।
ਉਹ ਵੀ ਲਿਆ ਮੈਂ। ਉਹ ਦੋ ਲਿਫਾਫੇ ਸ਼ਿਮਲਾ ਮਿਰਚਾਂ ਦੀ ਦੇ ਦਿੰਦੇ ਆ, ਉਹ ਫ੍ਰੀ ਮਿਲਦੀ ਆ ਹੁਣ ਸਸਤੀ।
ਹੋਰ ਦੀਦੀ? ਹੈਂ? ਬੱਦਲ ਫੇਰ ਕਿੰਨਾ ਹੋਇਆ।
ਪੰਜਾਹ ਦੀ ਤਿੰਨ ਕਿਲੋ ਸ਼ਿਮਲਾ ਮਿਰਚ।
ਪੰਜਾਹ ਦੀ ਤਿੰਨ ਕਿੱਲੋ?
ਹੋਰ।
ਇਹ ਜੀ ਦੂਜੇ ਦਿਨ ਮਾਰਨਿੰਗ ਦਾ ਬਲੌਗ ਆ। ਅਸੀਂ ਸਾਰੇ ਜਣੇ ਬੈਠੇ ਪੀ ਰਹੇ ਹਾਂ ਵਿਹੜੇ ਦੇ ਵਿੱਚ ਚਾਹ ਤੇ ਬੱਦਲ ਵੀ ਕਾਫੀ ਹੋਇਆ ਹੋਇਆ, ਹਵਾ ਚੱਲ ਰਹੀ ਆ, ਵਧੀਆ ਮੌਸਮ ਲੱਗ ਰਿਹਾ। ਚਾਹ ਪੀਂਦੇ ਪੀਂਦੇ ਸ਼ੁਰੂ ਹੋ ਗਈ ਸੀ ਜੀ ਬਾਰਿਸ਼। ਇੱਧਰ ਮੈਂ ਧਰੀ ਹੋਈ ਸੀਗੀ ਦਿਹਾੜੀਆਂ ਦੀ ਚਾਹ ਤੇ ਨਾਲ ਹੀ ਆਪਾਂ ਅੱਜ ਜਿਹੜਾ ਹੈ ਬ੍ਰੇਕਫਾਸਟ ਵਿੱਚ ਬਣਾਈਆਂ ਸੀਗੀਆਂ ਪੂਰੀਆਂ, ਕਿਉਂਕਿ ਬਾਹਰ ਬਾਰਿਸ਼ ਹੋ ਰਹੀ ਸੀ। ਮੈਂ ਕਿਹਾ ਚਲੋ ਹੁਣ ਪੂਰੀਆਂ ਬਣਾਉਂਦੇ ਹਾਂ। ਚਲੋ ਇੱਥੇ ਕਰਦੇ ਹਾਂ ਬਲੌਗ the and. ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ।